ਹਾਂਜੀ ਮੈਡਮ ਕੀ ਨਾਮ ਹੈ ਮੇਰਾ ਨਾਮ ਕੁਲਵੰਤ ਫੋਰਨੀ ਲੋ ਅੰਗਣਵਾੜੀ ਵਰਕਰ ਮਾਚੀਵਾੜਾ ਸਾਹਿਬ ਮडम ਅਜੇ ਅੰਗਣਵਾੜੀ ਸੈਂਟਰ ਦੇ ਵਿੱਚ ਈਆਂ ਲੋੜੀ ਮਨਾਈ ਜੂਏ ਤੇ ਕਹਿੰਦੇ ਅਸੀਂ ਹਰੇਕ ਸਾਲ ਦੀ ਤਰ੍ਹਾਂ ਅੰਗਣਵਾੜੀ ਸੈਂਟਰ ਨੰਬਰ 122 ਮਾਚੀਵਾੜਾ ਸਾਹਿਬ ਦੇ ਵਿੱਚ ਅਸੀਂ ਨਵ ਜੰਮੀਆਂ ਈਆਂ ਦੀ ਹਰੇਕ ਸਾਲ ਇਹ ਲੋੜੀ ਦਾ ਪ੍ਰੋਗਰਾਮ ਰੱਖਦੇ ਹਾਂ ਜੋ ਅਸਵਾਰ ਵੀ ਇਹ ਲੋਹੜੀ ਵਾਲੇ ਦਿਨ ਸੀ ਜਿਹੜਾ ਨਵਜੰਮੀਆਂ ਧੀਾਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ ਇਹ ਹਰੇਕ ਸਾਲ ਹੀ ਅਸੀਂ ਇਹ ਪ੍ਰੋਗਰਾਮ ਕਰਦੇ ਆਂ ਅਸੀਂ ਕਹਿੰਦੇ ਆਂ ਬੇਟੀ ਬਚਾਓ ਬੇਟੀ ਪੜਾਓ ਤਾਂ ਹੀ ਸਾਡੀਆਂ ਜੇ ਬੇਟੀਆਂ ਬਚਣਗੀਆਂ ਜੇਕਰ ਅਸੀਂ ਧੀਆਂ ਤੇ ਪੁੱਤਰਾਂ ਨੂੰ ਇੱਕ ਸਮਾਨ ਸਮਝਾਂਗੇ ਆਓ ਰਲ ਮਿਲ ਖੁਸ਼ੀ ਮਨਾਈਏ ਧੀਆਂ ਦੀ ਵੀ ਲੋਹੜੀ ਪਾਈਏ ਹੈਨਾ ਪੁੱਤਰਾਂ ਦੀ ਲੋਹੜੀ ਤਾਂ ਹਰ ਇੱਕ ਕੋਈ ਪਾਉਂਦਾ ਪਰ ਜਿਹੜੀ ਧੀਆਂ ਦੀ ਲੋਹੜੀ ਇੱਕ ਧੀਆਂ ਦੀ ਜੰਮਣ ਤੇ ਖੁਸ਼ੀ ਤੇ ਕੋਈ ਨਹੀਂ ਮਨਾਉਂਦਾ ਆਓ ਧੀ ਜੰਮੀ ਤੇ ਵੀ ਅਸੀਂ ਵਰਫੀ ਲੱਡੂ ਵੰਡੀਏ ਹੈਨਾ ਤੇ ਜਿਹੜੇ ਪੁੱਤਰ ਤੇ ਧੀਆਂ ਸਾਨੂੰ ਇੱਕ ਸਮਾਨ ਸਮਝਣੇ ਚਾਹੀਦੇ ਨੇ ਇਹਨਾਂ ਦੇ ਵਿੱਚ ਸਾਨੂੰ ਬਿਲਕੁਲ ਵੀ ਫਰਕ ਨਹੀਂ ਸਮਝਣਾ ਚਾਹੀਦਾ ਜਿਹੜੀ ਅੱਜ ਲੋੜੀ ਮਨਾਈ ਕਿੰਨੀ ਬੱਚੇ ਐ ਲੋੜੀ ਮੈਂ ਇਹ ਸਾਡੇ 10 ਨਵ ਜੰਮੀਆ ਬੱਚੀਆਂ ਨੇ ਜਿਨ੍ਹਾਂ ਦੀ ਅਸੀਂ ਅੱਜ ਲੋੜੀ ਪਾਣ ਜਾ ਰਹੇ ਆ ਤੇ ਜਿਹੜੀਆਂ ਸਾਡੇ ਅੰਗ ਮੇਰੇ ਬਾੜ ਦੇ ਵਿੱਚ ਪੈਂਦੀਆਂ ਨੇ ਕੁੜੀਆਂ ਜਿਨ੍ਹਾਂ ਨੇ ਮੇਰੇ ਅੰਗਰਵੜੀ ਸੈਂਟਰ ਦਾ ਏਰੀਆ ਪੈਂਦਾ ਇਹਦੇ ਵਿੱਚ ਜਿਹੜੀਆਂ ਇੱਥੇ ਕਿੰਨੇ 10 ਕੁੜੀਆਂ ਨੇ ਨਵੀਆਂ ਜਵਨ ਨੇ ਜਨਮ ਲਿਆ ਅਸੀਂ ਉਹਨਾਂ ਨਵ ਜੰਮੀਆ ਲੜਕੀਆਂ ਦੀ ਜਿਹੜੀ ਧੀਆਂ ਦੀ ਲੋੜੀ ਪਾਈ ਹੈ ਇਹ ਮੈਸੇਜ ਇਹਨਾਂ ਜੰਦੀ ਇਹ ਨੌਜਵਾਨ ਵਰਗ ਨੂੰ ਦੇਣੀ ਹੈ ਅਸੀਂ ਨੌਜਵਾਨ ਵਰਗ ਨੂੰ ਸਾਰੇ ਨੌਜਵਾਨ ਬੱਚੇ ਬੱਚੀਆਂ ਬੇਟੀਆਂ ਨੂੰ ਇਹੀ ਮੈਸੇਜ ਦਿੰਨੇ ਆਂ ਵੀ ਧੀਆਂ ਨੂੰ ਵੀ ਇੱਕ ਸਮਾਨ ਸਮਝੋ ਧੀਆਂ ਨੂੰ ਵੀ ਆਪਣੇ ਪੁੱਤਰਾਂ ਦੇ ਬਰਾਬਰ ਦਾ ਦਰਜਾ ਦੋ ਕਿਉਂਕਿ ਧੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ ਧੀਆਂ ਵੀ ਆਪਣੇ ਮਾਪੇ ਦੇ ਦੁੱਖ ਸੁੱਖ ਦੇ ਵਿੱਚ ਖੜਦੀਆਂ ਨੇ ਧੀਆਂ ਨੂੰ ਵੀ ਜਿਵੇਂ ਅਸੀਂ ਆਪਣੇ ਪੁੱਤਰਾਂ ਨੂੰ ਪੜ੍ਹਾਈ ਕਰਾਉਂਦੇ ਆ ਇਸੇ ਆਪਣੇ ਧੀਆਂ ਨੂੰ ਵੀ ਅਸੀਂ ਬਰਾਬਰ ਦਾ ਦਰਜਾ ਸਮਝ ਕੇ ਉਹਨਾਂ ਦੇ ਅਸੀਂ ਬਰਾਬਰ ਦੀ ਪੜ੍ਹਾਈ ਵਗੈਰਾ ਕਰਵਾ ਕੇ ਅਸੀਂ ਜਿਹੜੇ ਧੀਆਂ ਨੂੰ ਵੀ ਬਣਦਾ ਹੱਕ ਉਹਨਾਂ ਦਾ ਦਈਏ ਅਜੀਤਰ ਕਿ ਨਾਮ ਹੈ ਜੀ ਮੈਂ ਪਰਮਜੀਤ ਸਿੰਘ ਨਿੱਲੋਂ ਸੋਸ਼ਲ ਵਰਕਰ ਅਸੀਂ ਅੱਜ ਜਿਹੜਾ ਹਰ ਇੱਕ ਸਾਲ ਦੀ ਤਰ੍ਹਾਂ ਤਕਰੀਬਨ ਸਾਨੂੰ 15-20 ਸਾਲ ਹੋ ਗਏ ਜਿਹੜੀਆਂ ਵੀ ਨਵ ਜੰਮੀਆਂ ਬੱਚੀਆਂ ਨੇ ਉਹਨਾਂ ਦੀ ਅਸੀਂ ਆਪਣੇ ਵਾਰਡ 'ਚ ਜਿਹੜੀ ਆ ਧੀਆ ਦੀ ਲੋੜੀ ਪਾਉਂਦੇ ਆ ਇਸ ਸਾਲ ਵੀ ਅਸੀਂ 10 ਕੁੜੀਆਂ ਦੇ ਜਿਹੜੀ ਆ ਜਿਹੜੇ ਆਂਗਣਵਾੜੀ ਸੈਂਟਰ ਨੰਬਰ 122 ਦੇਖੇ ਇਕ 10 ਕੁੜੀਆਂ ਦੀ ਜਿਹੜੀ ਆ ਲੋੜੀ ਮਨਾਈ ਜਾਣੀ ਆ ਅਤੇ ਅਸੀਂ ਉਹਨਾਂ ਕੁੜੀਆਂ ਨੂੰ ਆਪਣੇ ਵੱਲੋਂ ਅਸ਼ੀਰਵਾਦ ਦਿੰਨੇ ਆ ਅਤੇ ਉਹਨਾਂ ਨੂੰ ਇੱਕ ਇੱਕ ਸੂਟ ਅਤੇ ਹੋਰ ਮੂਫਲੀ ਵਗੈਰਾ ਦੇ ਕੇ ਉਹਨਾਂ ਦਾ ਸਨਮਾਨ ਕਰਦੇ ਆ ਅਸੀਂ ਕਹਿੰਦੇ ਆ ਧੀਆਂ ਦੀ ਵੀ ਲੋੜੀ ਪਾਈਏ ਆਓ ਰਲ ਮਿਲ ਖੁਸ਼ੀ ਮਨਾਈਏ ਕਿੰਨੀ ਬੱਚਿਆਂ ਦੀ ਅੱਜ ਲੋੜੀ ਮਨਾਈ ਗਈ ਅੱਜ 10 ਬੱਚਿਆਂ ਦੀ ਜਿਹੜੀ ਬੱਚੀਆਂ ਨੇ ਨਵ ਜੰਮੀਆਂ ਬੱਚੀਆਂ ਨੇ ਜਿਹੜੀਆਂ 1 ਸਾਲ ਦੇ ਵਿੱਚ ਵਿੱਚ ਜਿਹੜੀਆਂ ਲੋੜੀ ਤੋਂ ਬਾਅਦ ਪਿਛੀ ਲੋੜੀ ਤੋਂ ਬਾਅਦ ਜਿਹੜੀਆਂ ਬੱਚੀਆਂ ਨੇ ਉਹਨਾਂ ਲਈ ਤਕਰੀਬਨ 10 ਕੁੜੀਆਂ ਲਈ ਅਸੀਂ ਲੋੜੀ ਮਨਾ ਰਹੇ ਹਾਂ ਅਸੀਂ ਜਿਹੜਾ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਬਈ ਕੁੜੀ ਤੇ ਮੁੰਡੇ ਵਿੱਚ ਕਦੇ ਵੀ ਸਾਨੂੰ ਫਰਕ ਨਹੀਂ ਰੱਖਣਾ ਚਾਹੀਦਾ ਸਾਨੂੰ ਕੁੜੀਆਂ ਨੂੰ ਵੀ ਬਰਾਬਰ ਦਾ ਜਿਹੜਾ ਦਰਜਾ ਮੁੰਡਿਆਂ ਦੇ ਬਰਾਬਰ ਦਾ ਦਰਜਾ ਦੇਣਾ ਚਾਹੀਦਾ ਕਿਉਂਕਿ ਅੱਜ ਕੱਲ ਜਿਹੜੀਆਂ ਕੁੜੀਆਂ ਨੇ ਕੁੜੀਆਂ ਆਈਪੀਐਸ ਐਸਐਸਪੀ ਦੀਸੀ ਅਜੇ ਹੋਰ ਵੱਖ-ਵੱਖ ਵਰਗਾਂ 'ਚ ਜਿਹੜੀਆਂ ਕੁੜੀਆਂ ਨੇ ਬਹੁਤ ਤਗੜੀਆਂ ਮੱਲਾ ਮਾਰੀਆਂ ਨੇ ਇਸ ਲਈ ਅਸੀਂ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਆਂ ਵੀ ਕੁੜੀਆਂ ਨੂੰ ਬੋਝ ਨਾ ਸਮਝਿਆ ਜਾਵੇ ਅਤੇ ਕੁੜੀਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਦਾ ਹੱਕ ਜਲਦ ਜਲਦ ਸਿਜਾ